ਤੇ ਇੱਕ ਪ੍ਰਵਾਸੀ ਮਜ਼ਦੂਰ ਨੇ ਇੱਕ ਪੰਜਾਬੀ ਔਰਤ ਦਾ ਕਤਲ ਕਰ ਦਿੱਤਾ ਹੈ। ਔਰਤ ਤਿੰਨ ਬੱਚਿਆਂ ਦੀ ਮਾਂ ਸੀ ਅਤੇ ਉਸ ਦੀ ਜਾਣ ਪਹਿਚਾਣ ਇਸ ਪ੍ਰਵਾਸੀ ਨਾਲ ਕਰੀਬ 3 ਸਾਲ ਪਹਿਲਾਂ ਹੋਈ ਸੀ। ਪ੍ਰਵਾਸੀ ਮਜ਼ਦੂਰ ਨੇ ਬੀਤੀ ਰਾਤ ਔਰਤ ਨੂੰ ਫੋਨ ਕਰਕੇ ਘਰੋਂ ਬਾਹਰ ਖੇਤਾਂ 'ਚ ਬੁਲਾਇਆ ਅਤੇ ਤੇਜ਼ਧਾਰ ਹਥਿਆਰਾਂ ਨਾਲ ਉਸ ਦਾ ਕਤਲ ਕਰ ਦਿੱਤਾ। ਤੇ ਮ੍ਰਿਤਕ ਔਰਤ ਸਤਪਾਲ ਕੌਰ ਖੰਨਾ ਦੇ ਪਿੰਡ ਮਲੌਚ 'ਚ ਰਹਿੰਦੀ ਸੀ। ਮ੍ਰਿਤਕਾ ਤਿੰਨ ਬੱਚਿਆਂ ਦੀ ਮਾਂ ਸੀ ਅਤੇ ਰਾਤ ਤਕਰੀਬਨ 8-9 ਵਜੇ ਸਤਪਾਲ ਕੌਰ ਨੇ ਆਪਣੇ ਟੱਬਰ ਨਾਲ ਰੋਟੀ ਖਾਧੀ, ਜਿਸ ਤੋਂ ਬਾਅਦ ਪ੍ਰਵਾਸੀ ਮਜ਼ਦੂਰ ਬਬਲੂ ਨੇ ਸਤਪਾਲ ਕੌਰ ਨੂੰ ਗੱਲਬਾਤ ਕਰਨ ਦੇ ਬਹਾਨੇ ਘਰੋਂ ਬਾਹਰ ਸੱਦਿਆ ਅਤੇ ਖੇਤਾਂ 'ਚ ਲਿਜਾ ਕੇ ਸਿਰ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ।
ਜੀ ਵਾਈਫ ਦਾ ਰਾਤ ਕਤਲ ਹੋ ਗਿਆ ਜੀ।
ਕਿਹਨੇ ਕੀਤਾ ਕਤਲ ਇਹ?
ਕਿਸ ਤਰ੍ਹਾਂ ਕਿਉਂ ਸੀ?
ਪ੍ਰਵਾਸੀ ਮਜ਼ਦੂਰ ਆ ਜੀ, ਭਈਆ ਬਬਲੂ ਨਾਂ ਹੈ ਉਹਦਾ।
ਕਾਰਨ ਕੀ ਸੀ?
ਕਾਰਨ ਬਾਰੇ ਕੁਛ ਨਹੀਂ ਪਤਾ ਮੈਨੂੰ ਤਾਂ। ਮੇਰੇ ਘਰਵਾਲੀ ਨੇ ਮੈਨੂੰ ਸ਼ਾਮ ਨੂੰ ਰੋਟੀ ਖਵਾਈ, ਉਹ ਤੋਂ ਬਾਅਦ ਚਲੀ ਗਈ ਆ।
ਅੱਛਾ।
ਅਤੇ ਮੈਨੂੰ 9 ਵਜੇ ਸਰਦਾਰ ਸਾਡੇ ਪ੍ਰਗਟ ਸਿੰਘ ਨੇ ਸਰਪੰਚ ਸਾਹਿਬ, ਉਹਨਾਂ ਦਾ ਫੋਨ ਆਇਆ। ਕਹਿੰਦੇ ਵੀਰੇ ਤੁਸੀਂ ਕਿੱਥੇ ਹੋ? ਮੈਂ ਕਿਹਾ ਜੀ ਮੈਂ ਘਰੇ ਹਾਂ। ਅਤੇ ਕਹਿੰਦੇ ਵੀ ਘਰੇ, ਕਹਿੰਦੇ ਵੀ ਤੁਹਾਡੇ ਘਰ ਦੇ ਕਿੱਥੇ ਨੇ? ਮੈਂ ਕਿਹਾ ਯਾਰ ਬਾਹਰ ਹੋਣੇ, ਮੈਂ ਬਾਹਰ ਵੀ ਨਹੀਂ ਗਿਆ ਜੀ, ਉੱਠ ਕੇ ਮੈਂ ਅੰਦਰ ਹੀ ਬੈਠਾ ਰਿਹਾ, ਮੈਨੂੰ ਕੋਈ ਪਤਾ ਨਹੀਂ ਹੈ ਕੀ ਗੱਲਬਾਤ ਹੋਈ ਆ। ਅਤੇ ਫਿਰ ਉਹ ਕਹਿੰਦੇ ਵੀ ਤੂੰ ਵੀ ਮੇਰੇ ਘਰੇ ਆ। ਮੈਂ ਕਿਹਾ ਜੀ ਕੀ ਗੱਲ ਹੋਈ? ਨਹੀਂ ਜੀ, ਕਹਿੰਦੇ ਘਰੇ ਆ। ਫਿਰ ਮੈਂ ਆਪਣੇ ਚਾਚਾ ਜੀ ਉਹਨਾਂ ਨੂੰ ਨਾਲ ਲੈ ਕੇ ਉਹਨਾਂ ਦੇ ਘਰੇ ਗਏ ਅਤੇ ਘਰੇ ਜਾ ਕੇ ਉਹ ਜਾਣੀ ਸ਼ਨਾਖਤ ਕਰ ਇਹ ਵਾਪਸ ਆ ਰਹੇ ਸੀਗੇ। ਅਤੇ ਉਦੋਂ ਬਾਅਦ 'ਚ ਫਿਰ ਮੈਨੂੰ ਨਾਲ ਲੈ ਕੇ ਗਏ। ਪਰ ਹਾਲਤ ਦੇਖ ਨਹੀਂ ਸੀ ਹੋ ਰਹੀ ਜੋ ਹਾਲਤ ਉਸ ਬੰਦੇ ਨੇ ਵੀ ਕੀਤੀ ਆ।
ਕਿੱਥੇ
ਕਿੰਨੇ ਬੰਦੇ ਸੀ ਟੋਟਲ?
ਪਤਾ ਨਹੀਂ ਉਹ ਕਹਿੰਦੇ ਸੀਗੇ ਕਿ ਨਹੀਂ, ਪਤਾ ਇਕੱਲਾ ਹੀ ਆ ਜੀ।
ਕਿੱਥੇ ਕਤਲ ਕਰਿਆ, ਕਿੱਥੇ, ਕਿਹੜੀ ਜਗ੍ਹਾ ਤੇ?
ਉੱਥੇ ਪਿੰਡ ਸਿਆੜੇ ਕੀਤਾ ਜੀ।
ਘਰ ਦੇ ਵਿੱਚ ਹੀ ਹੋਇਆ?
ਨਹੀਂ, ਬਾਹਰ ਆ ਖੇਤਾਂ 'ਚ।
ਬਾਹਰ ਹੀ ਹੋਇਆ?
ਹਾਂਜੀ, ਖੇਤਾਂ 'ਚ।
ਨਹੀਂ, ਤੁਹਾਡੀ ਵਾਈਫ ਖੇਤਾਂ 'ਚ ਕੀ ਕਰਨ ਗਏ ਸੀ ਇਹ?
ਪਤਾ ਨਹੀਂ ਹੁਣ ਤਾਂ ਉਹਨਾਂ ਦਾ ਮੋਬਾਇਲ 'ਤੇ ਕੋਈ ਫੋਨ ਆਇਆ ਸੀ, ਉਹੀ ਫੋਨ ਸੁਣ ਕੇ ਗਈ ਉਹ। ਹਾਂ ਭਈਆ ਜੀ ਫੜ ਲਿਆ ਜੀ ਰਾਤ ਉਹ।
ਤੇ ਹੈ ਕੌਣ ਹੈ ਬੰਦਾ ਜਿਹਨੇ ਕਤਲ ਕੀਤਾ? ਜਾਣ ਦੀ
ਅੱਛਾ, ਤੇ ਫੜ ਲਿੱਤਾ ਉਹਨੂੰ।
ਹਾਂ ਜੀ, ਰਾਤ ਪਛਾਣ ਲਿਆ ਜੀ, ਫੜ ਲਿਆ ਉਹਨੂੰ।
ਪਹਿਚਾਣਦੇ ਹੋ? ਤੁਸੀਂ ਜਾਣਦੇ ਹੋ ਉਹਨੂੰ?
ਹਾਂਜੀ, ਜਾਣਦੇ।
ਕੋਈ ਰੰਜਿਸ਼ ਵਗੈਰਾ ਹੋਈ ਜੀ ਕੋਈ ਉਹਨਾਂ?
ਕੋਈ ਰੰਜਿਸ਼ ਨਹੀਂ ਹੈਗੀ ਜੀ, ਮੈਂ ਤਾਂ ਹੈਰਾਨ ਉਹ ਬੰਦੇ ਨੇ ਕੰਮ ਕੀਤਾ ਗਿਆ ਜੀ। ਹਾਂਜੀ ਸਰ।
ਪਹਿਲਾਂ ਵੀ ਤੁਹਾਡੇ ਆਉਂਦਾ ਜਾਂਦਾ ਕੀ ਹੈਗਾ ਜੀ?
ਨਹੀਂ, ਪਹਿਲਾਂ ਨਹੀਂ ਜੀ, ਅਸੀਂ ਜਿੱਥੇ ਕਿ ਰਹਿਣ ਗਿਆ ਸੀ ਕਿ ਕਿਸੇ ਦੇ ਮਕਾਨ 'ਚ, ਉੱਥੇ ਉਹ ਰਹਿੰਦਾ ਸੀਗਾ। 30 ਸਾਲ ਹੋ ਗਏ ਉਹਨੂੰ ਰਹਿੰਦੇ ਨੂੰ ਉੱਥੇ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਆਪਣੇ ਪੇਂਟ ਦਾ ਕੰਮ ਕਰਦਾ ਸੀ।
ਕਿੰਨੇ ਬੱਚੇ ਕਿੰਨੇ ਨੇ?
ਬੱਚੇ ਤਿੰਨ ਨੇ ਜੀ।
ਤੇ ਉਮਰ ਕਿੰਨੀ ਸੀ ਤੁਹਾਡੀ ਵਾਈਫ?
ਉਮਰ ਮੈਂ 37 ਸਾਲ ਹੈ ਜੀ ਵਾਈਫ ਦੀ।
ਕੀ ਨਾਮ ਕੀ ਹੈ ਵਾਈਫ ਦਾ?
ਸਤਪਾਲ ਕੌਰ। ਹਾਂਜੀ ਸਰ।
ਕੀ ਮੰਗ ਕਰਦੇ ਜੀ?
ਮੰਗ ਮੈਂ ਇਹੀ ਚਾਹੁੰਦਾ ਵੀ ਮੇਰੇ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ। ਮੇਰੇ ਕੋਲ ਤਾਂ ਫਾਂਸੀ ਦੀ ਸਜ਼ਾ ਬਸ। ਕਿਵੇਂ ਉਹਨੇ ਮੇਰੀ ਘਰਵਾਲੀ ਦਾ ਹਾਲ ਕੀਤਾ ਉਸ ਹਿਸਾਬ ਨਾਲ ਤੇ ਪਤਾ ਲੱਗੇ ਵੀ ਕੀ ਗੱਲ ਹੋਈ ਹੈ। ਰਾਤ ਮੈਨੂੰ ਪਤਾ ਮੈਂ ਉਹਨਾਂ ਨੂੰ ਦੇਖਿਆ ਤੇ ਉਹਦੇ ਹਾਲਤ ਦੇ ਵਿੱਚ ਦੇਖਣ ਯੋਗ ਨਹੀਂ ਸੀਗੀ ਜੋ ਉਸ ਬੰਦੇ ਨੇ ਉਹਦਾ ਹਾਲ ਕੀਤਾ।
ਪਰਿਵਾਰ ਮੁਤਾਬਕ ਉਹ ਬਬਲੂ ਨੂੰ 3 ਸਾਲ ਤੋਂ ਜਾਣਦੇ ਸੀ, ਪਰ ਉਸ ਨੇ ਅਜਿਹਾ ਕਿਉਂ ਕੀਤਾ, ਇਸ ਬਾਰੇ ਕੋਈ ਵੀ ਜਾਣਕਾਰੀ ਨਹੀਂ ਹੈ। ਪਰਿਵਾਰ ਨੇ ਸ਼ੱਕ ਜਤਾਇਆ ਕਿ ਇਸ ਵਾਰਦਾਤ ਨੂੰ ਸਿਰਫ ਦੋਸ਼ੀ ਬਬਲੂ ਹੀ ਨਹੀਂ, ਸਗੋਂ 2-3 ਵਿਅਕਤੀਆਂ ਨੇ ਅੰਜਾਮ ਦਿੱਤਾ ਹੈ। ਉਹਨਾਂ ਮੰਗ ਕੀਤੀ ਕਿ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਅੱਛਾ, ਕਿੱਥੇ ਰਹਿਣ ਵਾਲੇ ਜੀ?
ਮੇਰਾ ਪਿੰਡ ਵੀ ਸਿਆਲੇ ਹੈ ਜੀ। ਇਹ ਮੇਰੇ ਤਾਏ ਦਾ ਲੜਕਾ ਜੀ। ਇਹ ਕੁਛ ਚਿਰ ਪਹਿਲਾਂ ਕੋਈ ਕੋਠੀ ਸੀਗੀ, ਮਕਾਨ ਸੀਗਾ ਕਿਸੇ ਦਾ, ਮਤਲਬ ਕਿ ਉਹ ਫੈਮਿਲੀ ਬਾਹਰ ਗਈ ਹੋਈ ਹੈ ਜੀ ਅਤੇ ਉਹ ਇਹਨਾਂ ਨੂੰ ਕਿਰਾਏ 'ਤੇ ਸੰਭਾਲ ਸੰਭਾਲ ਕੇ ਰੱਖ ਗਿਆ ਜੀ।
ਅੱਛਾ ਜੀ।
ਉਹ ਇਹ ਬੰਦਾ ਪ੍ਰਵਾਸੀ ਮਜ਼ਦੂਰ ਜੋ ਬਬਲੂ ਆ, ਉਹ ਪਹਿਲਾਂ ਹੀ ਇੱਥੇ ਰਹਿੰਦਾ ਸੀਗਾ ਆਲਰੇਡੀ, 20-25 ਸਾਲ ਤੋਂ ਲੈ ਰਿਹਾ ਸੀ। ਦਾਣਾ ਮੰਡੀ ਦੇ ਵਿੱਚ ਸੀਜ਼ਨ ਵੀ ਲਾ ਰਿਹਾ ਸੀਗਾ ਅਤੇ ਇਹਨਾਂ ਦਾ ਵੀ ਕੰਮ ਕੁਮ ਕਰਦਾ ਸੀ। ਚਲੋ ਉਹਨਾਂ ਬੰਦਿਆਂ ਨੇ ਇਹਨਾਂ ਦਾ ਮਾੜੇ ਮੋਟੇ ਰਿਲੇਸ਼ਨ ਬਣ ਗਏ ਜੀ। ਉਹਨਾਂ ਨੇ ਕਿਹਾ ਵੀ ਚਲੋ ਕੋਈ ਨਹੀਂ, ਤੁਸੀਂ ਸਾਡੇ ਕੋਠੀ ਘਰ ਸਾਂਭੋ ਵੀ ਕੋਈ ਨਾ ਤੁਹਾਨੂੰ ਅਸੀਂ ਖਰਚਾ ਪਾਣੀ ਦਿਆਂਗੇ। ਅਸੀਂ ਗਰੀਬ ਆਦਮੀ ਕੀ ਕਹਿੰਦੇ, ਅਸੀਂ ਸਾਂਭ ਲਿਆ ਜੀ। ਉਹ ਮਾੜਾ ਮੋਟੀ ਕੋਈ ਗੱਲਬਾਤ ਆਪਸ ਵਿੱਚ ਹੀ ਕੋਈ ਹੋ ਗਈ ਹੋਣੀ ਇਹਨਾਂ ਦੀ ਆਪਸ ਵਿੱਚ ਹੀ ਕੋਈ ਗੱਲ। ਬਾਕੀ ਰੋਟੀ ਖਾਧੀ ਉਹਨਾਂ ਨੇ, ਰੋਟੀ ਇਹਨੂੰ ਪਾ ਕੇ ਗਏ ਨੇ ਘਰੇ। ਬਸ ਫੋਨ ਆਇਆ ਇਹਨਾਂ ਨੂੰ, ਫੋਨ 'ਤੇ ਗੱਲ ਕਰਦੇ ਕਰਦੇ ਹੀ 15 ਮਿੰਟਾਂ ਬਾਅਦ ਸਾਨੂੰ ਸਰਪੰਚ ਦਾ ਫੋਨ ਆ ਗਿਆ ਕਿ ਵਾਰਦਾਤ ਹੋਈ ਪਈ ਆ, ਤੁਸੀਂ ਆ ਕੇ ਸ਼ਨਾਖਤ ਕਰ ਲਓ। ਅਸੀਂ ਜਦੋਂ ਗਏ ਆ ਉੱਥੇ, ਸਾਨੂੰ ਉੱਥੇ ਗਾਹਾਂ ਨਹੀਂ ਜਾਣ ਦਿੱਤਾ ਹੈਗਾ ਉਹਨਾਂ ਨੇ, ਨਾ ਹੀ ਅਸੀਂ ਦੇਖਿਆ ਕੁਛ। ਹੁਣ ਅਸੀਂ ਪੋਸਟਮਾਰਟਮ ਲੈਣ ਆਏ ਹਾਂ ਸਾਨੂੰ।
ਇਹ ਵਜ੍ਹਾ ਕੀ ਲੱਗਦੀ ਹੈ ਤੁਹਾਨੂੰ? ਕੋਈ ਆਪਸ 'ਚ ਰੰਜਿਸ਼ ਹੋ ਗਈ ਸੀ ਕਿਸੇ ਗੱਲ ਨੂੰ?
ਇਹ ਕੀ ਕਹਿ ਸਕਦੇ ਜੀ ਆਪਾਂ ਹੁਣ, ਜਾਂ ਉਹਨੂੰ ਪਤਾ ਜਾਂ ਉਹ ਬੰਦੇ ਨੂੰ ਪਤਾ ਜੀ, ਜਾਂ ਕੀ ਕੀ ਗੱਲਬਾਤ ਹੈ, ਕੀ ਨਹੀਂ ਗੱਲਬਾਤ ਹੈ।
ਤੇ ਹੁਣ ਬੱਚੇ ਕਿੱਡੇ ਕਿੱਡੇ ਨੇ?
ਬੱਚੇ ਛੋਟੇ, ਇੱਕ 15 ਸਾਲ ਦਾ ਜੀ ਬੇਟਾ ਅਤੇ ਗੁੜੀਆ ਹੈਗੀ ਆ ਮਤਲਬ 7-8 ਸਾਲ ਦੀ ਹੈਗੀ ਆ ਅਤੇ ਛੋਟਾ ਬੇਟਾ 5 ਸਾਲ ਦਾ ਜੀ। ਪਹਿਲੀ ਗੱਲ ਤਾਂ ਜਿਹੜੇ ਭਈਏ ਭੂਈਏ ਨੇ ਸਾਰੇ ਇਹ ਪੰਜਾਬ 'ਚੋਂ ਬਾਹਰ ਹੀ ਕੱਢਣੇ ਚਾਹੀਦੇ ਨੇ। ਇਹਨਾਂ ਦੀ ਸ਼ਨਾਖਤ ਕਰਕੇ ਹੀ ਰੱਖਣਾ ਚਾਹੀਦਾ ਇੱਥੇ ਇਹਨਾਂ ਨੂੰ। ਇਹਨਾਂ ਦਾ ਸਾਰਾ ਬਾਇਓ ਡਾਟਾ ਲੈ ਕੇ A to Z ਜਦੋਂ ਆਪਾਂ ਨੂੰ ਯਕੀਨ ਹੋ ਗਿਆ ਤਾਂ ਹੀ ਇਹਨਾਂ ਨੂੰ ਘਰ ਦੇ ਵਿੱਚ ਵੜਨਾ ਚਾਹੀਦਾ, ਨਹੀਂ ਤਾਂ ਹੁਣ ਇਹਨਾਂ ਨੂੰ ਸਖਤ ਤੋਂ ਸਖਤ ਜਿੱਦਾਂ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ।
ਤੇ ਜਿਹੜਾ ਉਹ ਬੰਦਾ ਫੜਿਆ ਸੀ, ਭਈਆ ਫੜਿਆ ਸੀ, ਉਹਨੂੰ ਕਿੱਥੋਂ ਫੜਿਆ ਗਿਆ ਉਹਨੂੰ?
ਉਹ ਫੜਿਆ ਗਿਆ ਜੀ, ਅਸੀਂ ਸਾਰੀ ਦਿਹਾੜੀ ਮੇਰੇ ਯਾਰ ਦੋਸਤ ਮੁੰਡੇ 25-30 ਮੁੰਡੇ ਘੱਟੋ ਘੱਟ ਪਿੰਡ ਦੇ ਸਾਰੇ, ਸਾਰੀ ਰਾਤ ਹੀ ਅਸੀਂ ਘੁੰਮਦੇ ਰਹੇ। ਤੜਕੇ ਸਾਨੂੰ ਸਵੇਰੇ ਉਹ 3 ਵਜੇ ਜਾ ਕੇ ਮਲੌਦ ਰੋੜੀਆਂ ਵਾਲੇ ਅੱਡੇ ਤੋਂ, ਮਲੌਦ ਤੋਂ ਸਾਨੂੰ ਸੁੱਤਾ ਪਿਆ ਪਾਇਆ ਗਿਆ ਮਿਲਿਆ ਉਹ। ਉਹ ਵੀ ਅਸੀਂ ਘੁੰਮ ਫਿਰ ਕੇ ਬਹੁਤ ਮੁਸ਼ੱਕਤ ਦੇ ਨਾਲ ਮਿੱਤਰਾਂ ਨੇ, ਯਾਰਾਂ ਦੋਸਤਾਂ ਨੇ ਬਹੁਤ ਹਿੰਮਤ ਕਰੀ। ਆਹ ਮੁੰਡਾ ਜਗਰਾਜ ਆ ਜੀ, ਇਹਨਾਂ ਨੇ ਬੰਦਿਆਂ ਨੇ ਬਹੁਤ ਹਿੰਮਤ ਕਰੀ ਆ ਸਾਡੇ ਨਾਲ। ਕੋਈ ਬੰਦਾ ਰਾਤ ਨੂੰ ਸਾਡੇ ਯਾਰ ਦੋਸਤ ਕੋਈ ਸੁੱਤਾ ਨਹੀਂ ਹੈਗਾ, ਅਸੀਂ ਸੂਈਆਂ ਲੈਂਦੇ ਫਿਰੀ ਗਏ ਹਾਂ ਕਿਤੇ ਨਾ ਕਿਤੇ। ਸਾਡੇ ਛੋਟੇ ਛੋਟੇ ਜਵਾਕ ਵੀ ਸਾਡੇ ਨਾਲ।
ਨਹੀਂ, ਪੁਲਿਸ ਨੇ ਮਦਦ ਕੀਤੀ ਉਹਦੇ ਲਈ?
ਪੁਲਿਸ ਨੇ ਬਹੁਤ ਮਦਦ ਕਰੀ ਹੈ ਜੀ ਸਾਡੀ, ਬਹੁਤ ਜ਼ਿਆਦਾ ਮਦਦ ਕਰੀ ਆ। ਸਾਰੀ ਦਿਹਾੜੀ 3 ਵਜੇ ਤੱਕ SHO ਸਾਹਿਬ ਨੇ, SI ਸਾਹਿਬ ਨੇ, ਥਾਣੇਦਾਰ ਸਾਹਿਬ ਨੇ ਸਾਡੇ ਨਾਲ ਰੋਟੀ ਵੀ ਨਹੀਂ ਖਾਧੀ ਹੈਗੀ ਉਹਨਾਂ ਨੇ, ਸਾਡੇ ਨਾਲ ਜਾਣੀ ਪੂਰੀ ਤਰ੍ਹਾਂ ਹੀ ਘੁੰਮਦੇ ਰਹੇ ਨੇਗੇ।
ਡਿਪਟੀ ਸਾਹਿਬ ਵੀ ਆ ਗਏ।
ਆਖਰਕਾਰ ਅਸੀਂ ਜਾ ਕੇ 3 ਵਜੇ ਜਾ ਕੇ ਸਾਨੂੰ ਸਫਲਤਾ ਮਿਲੀ ਆ। ਉਹ ਵੀ ਅਸੀਂ ਸਾਡੀਆਂ ਬੁੜੀਆਂ ਸੀਗੀਆਂ ਨਾਲ, ਉਹਨਾਂ ਨੇ ਦੇਖਿਆ ਇਹਨੇ ਬੰਦੇ ਨੇ, ਇਹਨੇ ਹੀ ਤੇ ਪਛਾਣਿਆ ਜੀ ਬੰਦੇ ਨੂੰ ਉਹਨੂੰ ਕਿ ਇਹੀ ਆ ਉਹ ਬੰਦਾ। ਸਾਡੇ ਤਾਂ ਪਛਾਣ 'ਚ ਵੀ ਨਹੀਂ ਆਇਆ, ਮੈਂ ਤਾਂ ਹੈ ਵੀ ਨਹੀਂ ਸੀਗਾ ਉੱਥੇ। ਇਹੀ ਬੰਦੇ ਨੇ ਉਹਨੂੰ ਫੜ ਕੇ ਲੈ ਕੇ ਆਏ ਨੇ, ਇਹੀ ਉਹਨਾਂ ਨੇ ਕਟਾਪਾ ਉਟਪਾ ਕਰਿਆ ਮਾੜਾ। ਫਿਰ ਐਸਐਸਪੀ ਥਾਣੇਦਾਰ ਸਾਹਿਬ ਨੇ ਉਹਨਾਂ ਨੂੰ ਦੱਸਿਆ ਵੀ ਇਹੀ ਬੰਦਾ ਸੀ। ਫਿਰ ਇਹਨਾਂ ਨੇ ਅਰੈਸਟ ਕਰਾਇਆ ਵੀ ਹਾਂ ਇਹੀ ਬੰਦਾ, ਇਹਨਾਂ ਨੇ ਹੀ ਮਾਰਿਆ ਉਹਨਾਂ ਨੇ। ਫਿਰ ਉਹਨੇ ਪਤਾ ਨਹੀਂ ਜਾਨੂੰ ਕਬੂਲ ਕਰਿਆ ਕਿ ਨਹੀਂ ਕਰਿਆ, 100% ਜਾਣੀ ਸ਼ੋਰ ਆ ਵੀ ਇਸ ਬੰਦੇ ਨੇ ਹੀ ਕਤਲ ਕਰਿਆ।
ਨਹੀਂ ਹੈ ਇੱਕੋ ਬੰਦਾ ਸੀ, ਹੋਰ ਵੀ ਨਾਲ ਕੋਈ?
ਉਹਦੇ ਨਾਲ ਹੋ ਸਕਦਾ ਵੀ ਇਹ ਇਕੱਲੇ ਬੰਦੇ ਦਾ ਕੰਮ ਨਹੀਂ ਹੈਗਾ, ਇਹ ਇੱਕ ਦੋ ਬੰਦਾ ਨਾਲ ਹੋਰ ਹੋ ਸਕਦੇ ਨੇ, ਕਿਉਂਕਿ ਉਹ ਵੀ ਜਿਹੜੀ ਮਤਲਬ ਕਿ ਸਾਡੀ ਭਾਬੀ ਜੀ ਸੀਗੇ, ਉਹ ਵੀ ਹੁੰਦੜਹੇਲ ਸੀਗੇ, ਕੋਈ ਇੰਨੇ ਹਲਕੇ ਨਹੀਂ ਸੀਗੇ, ਕੋਈ ਮਤਲਬ ਕਿ ਉਹ ਨਹੀਂ ਸੀਗੇ, ਸਿਹਤ ਪੱਖੋਂ ਵੀ ਠੀਕ ਸੀਗੇ ਸਾਰੇ। ਇੱਕ ਦੋ ਬੰਦੇ ਨੂੰ ਵੈਸੇ ਹੀ ਉਹ ਕਾਬੂ ਕਰ ਸਕਦੇ ਸੀਗੇ, ਕੋਈ ਇੱਦਾਂ ਦੀ ਗੱਲ ਨਹੀਂ ਸੀ।
ਠੀਕ ਹੈ।
ਹਾਂ।
ਜਾਣਕਾਰੀ ਮੁਤਾਬਕ ਦੋਸ਼ੀ ਬਬਲੂ ਸਾਲ 1995 ਤੋਂ ਪੰਜਾਬ 'ਚ ਰਹਿ ਰਿਹਾ ਹੈ, ਜਦਕਿ ਸਤਪਾਲ ਕੌਰ ਮਨਰੇਗਾ 'ਚ ਕੰਮ ਕਰਦੀ ਸੀ ਅਤੇ 3 ਸਾਲ ਪਹਿਲਾਂ ਦੋਵਾਂ ਦੀ ਜਾਣ ਪਹਿਚਾਣ ਹੋਈ ਸੀ। ਹਾਲਾਂਕਿ ਇਸ ਵਾਰਦਾਤ ਪਿੱਛੇ ਦੋਵਾਂ ਵਿਚਾਲੇ ਪ੍ਰੇਮ ਸਬੰਧਾਂ ਦਾ ਖਦਸ਼ਾ ਵੀ ਜਤਾਇਆ ਜਾ ਰਿਹਾ ਹੈ, ਪਰ ਫਿਲਹਾਲ ਇਸ ਬਾਰੇ ਕੋਈ ਵੀ ਕੁਝ ਬੋਲਣ ਨੂੰ ਤਿਆਰ ਨਹੀਂ ਹੈ। ਉਧਰ ਹੁਣ ਪੁਲਿਸ ਨੇ ਦੋਸ਼ੀ ਬਬਲੂ ਨੂੰ ਕਾਬੂ ਕਰ ਲਿਆ ਹੈ। ਖੰਨਾ ਤੋਂ ਗੁਰਮਿੰਦਰ ਢਿੱਲੋਂ, Central Punjab TV.